السلام علیکم۔ امید کرنی آں تسیں سارے خیریت نال ہووو گے۔ پرمجیت سنگھ دا بیان آیا ہے، ਜਿਹਦੇ ਵਿੱਚ اوہناں دا ایہہ کہنا ہے ਕਿ ਅਸੀਂ ਆਪਣੇ ਆਪ نوں ہندوستانی ਮਜਬੂਰੀ ਦੇ ਤਹਿਤ کہندے ہیگے آں۔ ਦੁਨੀਆ ਦੇ ਉੱਤੇ ਅਗਰ ਸਾਡੀ ਪਹਿਚਾਨ ਹੈ ਤੇ ਸਿੱਖੀ ਤੋਂ ਪਹਿਚਾਨ ਹੈ। ਲੋਕ ਸਾਨੂੰ ਅਗਰ ਜਾਣਦੇ ਹੈ ਤੇ ਸਿੱਖੀ ਦੇ ਨਾਂ ਤੋਂ ਜਾਣਦੇ ਆ, ਖਾਲਿਸਤਾਨ ਦੇ ਨਾਂ ਤੋਂ ਜਾਣਦੇ ਹੈਗੇ ਆ, ਕਿਉਂਕਿ ਅਸੀਂ ਖਾਲਸਾ ਰਾਜ ਲਿਆਉਣ ਵਾਲੇ ਹੈਗੇ ਆ। ਸਾਡੇ ਪਾਸਪੋਰਟ ਦੇ ਉੱਤੇ ਅਗਰ ਹਿੰਦੁਸਤਾਨ ਲਿਖਿਆ ਜਾਂਦਾ ਹੈ ਤੇ ਸਿਰਫ ਔਰ ਸਿਰਫ ਮਜਬੂਰੀ ਦੇ ਤਹਿਤ ਲਿਖਿਆ ਜਾਂਦਾ ਹੈਗਾ ਵੈ। ਇਹ ਕਹਿਣਾ ਸੀਗਾ ਪਰਮਜੀਤ ਸਿੰਘ ਦਾ। ਮਜ਼ੀਦ ਕੀ ਕਹਿ ਰਹੇ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਹੁਣ ਕਿ ਇਹਨਾਂ ਮੁਲਕਾਂ ਦੇ ਵਿੱਚ ਸਾਡੀ ਜਿਹੜੀ ਇੱਕ ਪਹਿਲੀ ਪਹਿਚਾਣ ਹੁੰਦੀ ਸੀ, ਉਹ ਇਹ ਕਰਦੇ ਹੁੰਦੇ ਸੀ ਵੀ ਸਾਨੂੰ ਐਜ਼ ਐਨ ਇੰਡੀਅਨ ਵੇਖਦੇ ਹੁੰਦੇ। ਹਾਲਾਂਕਿ ਬੇਸ਼ੱਕ ਸਾਡੇ ਪਾਸਪੋਰਟਸ ਦੇ ਉੱਤੇ ਅੱਜ ਵੀ ਸਾਨੂੰ ਇੰਡੀਅਨ ਹੀ ਲਿਖਿਆ ਗਿਆ ਆ। ਇਹ ਸਾਡੀ ਮਜਬੂਰੀ ਆ, ਇਹ ਸਾਡਾ ਕੋਈ ਸ਼ੌਂਕ ਨਹੀਂ ਗਾ ਜਾਂ ਇਹ ਸਾਡੀ ਕੋਈ ਚੋਇਸ ਨਹੀਂ ਗੀ। ਇਹ ਸਾਡੀ ਮਜਬੂਰੀ ਆ ਕਿ ਅੱਜ ਵੀ ਆਪਣੇ ਪਾਸਪੋਰਟ ਦੇ ਉੱਤੇ ਸਾਨੂੰ ਇੰਡੀਅਨ ਲਿਖਾਉਣਾ ਪੈਂਦਾ। ਜਿਹੜੇ ਇੱਧਰ ਕੈਨੇਡੀਅਨ ਹੋ ਗਏ ਨੇ, ਉਹਨਾਂ ਦੀ ਗੱਲ ਨਹੀਂ ਕਰਦਾ ਮੈਂ, ਪਰ ਉਹਦੇ ਬਾਵਜੂਦ ਬੇਸ਼ੱਕ ਸਾਡੇ ਪਾਸਪੋਰਟ ਦੇ ਉੱਤੇ ਕੁਝ ਵੀ ਲਿਖਿਆ ਹੋਵੇ, ਬੇਸ਼ੱਕ ਸਾਡੀ ਜੇਬ ਦੇ ਵਿੱਚ ਕਰੰਸੀ ਜੇ ਆਪਾਂ ਪੰਜਾਬ ਤੋਂ ਆਏ ਆਂ ਤੇ ਇੰਡੀਆ ਵਾਲੀ ਹੋਵੇ, ਪਰ ਇਹਨਾਂ ਲੋਕਾਂ ਨੂੰ ਹੁਣ ਕੋਈ ਸ਼ੱਕ ਨਹੀਂ ਰਿਹਾ ਵੀ ਇਹ ਲੋਕ ਇੰਡੀਅਨ ਨਹੀਂ ਗੇ। ਅਸੀਂ ਲੋਕ ਸਿੱਖ ਆਂ, ਅਸੀਂ ਲੋਕ ਪੰਜਾਬੀ ਆਂ ਤੇ ਜਿਹਨੂੰ ਅੱਜ ਦੀ ਠੇਠ ਭਾਸ਼ਾ 'ਚ ਕਹਿ ਲਓ, ਅਸੀਂ ਖਾਲਿਸਤਾਨੀ ਆਂ। ਸੋ ਸਾਡੀ ਇਹ ਪਹਿਚਾਣ ਜਿਹੜੀ ਬਣੀ ਆ, ਇਹ ਸਦੀਆਂ ਦੇ ਸੰਘਰਸ਼ ਤੋਂ ਬਾਅਦ ਬਣੀ ਆ। ਤੇ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਇਨ ਮਾਸ ਇੱਥੇ ਆ ਰਹੇ ਨੇ, ਇਸ ਪਹਿਚਾਣ ਨੂੰ ਮੇਨਟੇਨ ਜ਼ਰੂਰ ਰੱਖਿਓ। ਇਹ ਨਾ ਹੋਵੇ ਜਿਵੇਂ ਪੰਜਾਬ ਦੇ ਵਿੱਚ ਸਾਡੇ ਆਗੂ ਬਹੁਤ ਸਾਰੇ ਕਰਦੇ ਨੇ, ਉਹ ਵੀ ਆਗੂ ਨੇ ਜਿਨ੍ਹਾਂ ਨੇ ਸੰਤਾਂ ਦਾ ਸਾਥ ਮਾਣਿਆ, ਤੇ ਅੱਜ ਜਦੋਂ ਉਹਨਾਂ ਨੂੰ ਪੁੱਛਦੇ ਆ ਤੇ ਉਹ ਆਪਣੀ ਹਿੱਕ ਠੋਕ ਕੇ ਕਹਿੰਦੇ ਆ ਜੀ ਮੇਰੀ ਜੇਬ ਦੇ ਵਿੱਚ ਭਾਰਤ ਦਾ ਰੁਪਈਆ, ਇਸ ਕਰਕੇ ਮੈਨੂੰ ਭਾਰਤੀ ਅਖਵਾਉਣ ਦੇ ਵਿੱਚ ਕੋਈ ਹਰਜ ਨਹੀਂ। ਕਿਤੇ ਸਾਡੇ ਤੇ ਵੀ ਉਹ ਦਿਨ ਨਾ ਆਵੇ ਵੀ ਸਾਡੇ ਹੀ ਬੱਚੇ ਜਾਂ ਸਾਡੇ ਹੀ ਵਿੱਚੋਂ ਨਿਕਲੇ ਹੋਏ ਲੋਕ ਇਹਨਾਂ ਮੁਲਕਾਂ ਦੇ ਵਿੱਚ ਵੀ ਇਹ ਕਹਿਣਾ ਸ਼ੁਰੂ ਕਰ ਦੇਣ ਵੀ ਅਸੀਂ ਤੇ ਜੀ ਪੰਜਾਬ ਤੋਂ ਆਏ ਆਂ, ਜਿਹੜਾ ਇਸ ਟਾਈਮ ਇੰਡੀਆ ਦੇ ਕਬਜ਼ੇ 'ਚ ਆ, ਤੇ ਅਸੀਂ ਇੰਡੀਅਨ ਹੀ ਆਂ। ਸੋ ਆਪਣੀ ਖਾਲਿਸਤਾਨੀ ਪਹਿਚਾਨ ਨੂੰ, ਆਪਣੇ ਨਿਆਰੇਪਨ ਨੂੰ ਇਸ ਦੁਨੀਆ ਦੇ ਵਿੱਚ ਜ਼ਰੂਰ ਬਰਕਰਾਰ ਰੱਖਿਓ, ਕਿਉਂਕਿ ਆਪਾਂ ਖਾਲਸਾ ਸਾਜਨਾ ਦਿਵਸ ਮਨਾ ਰਹੇ ਆਂ ਤੇ ਖਾਲਸੇ ਦੀ ਪਹਿਚਾਣ ਗੁਰੂ ਮਹਾਰਾਜ ਨੇ ਨਿਆਰੀ ਰੱਖੀ ਆ। ਤੇ ਇੱਕ ਗੱਲ ਜਿਹੜੀ ਹੋਰ ਕਹੀ ਸੀ ਜਦੋਂ ਖਾਲਸਾ ਸਾਜਿਆ ਸੀ, ਤੇ ਉਹਦੇ 'ਚ ਇੱਕ ਸ਼ਬਦ ਜਿਹੜਾ ਅਸੀਂ ਆਪਣੇ ਇਤਿਹਾਸ ਦੇ ਵਿੱਚੋਂ ਪੜ੍ਹਦੇ ਆਂ ਕਿ ਖਾਲਸਾ ਮੇਰੋ ਰੂਪ ਹੈ ਖਾਸ, ਤੇ ਖਾਲਸੇ ਮੈਂ ਹੂੰ ਕਰੋ ਨਿਵਾਸ। ਸਾਡੇ ਤੁਹਾਡੇ ਸਾਰਿਆਂ ਦੇ ਵਿੱਚ ਗੁਰੂ ਵਸਦਾ ਆ, ਤੇ ਜਿੱਦਣ ਤੁਸੀਂ ਆਪਣੀ ਧੌਣ ਨੀਵੀਂ ਕਰਕੇ ਇੱਕ ਇੰਡੀਅਨ ਕਹਾਉਣ ਵਾਲੇ ਪਾਸੇ ਤੁਰ ਪਓ, ਯਾਦ ਰੱਖਿਓ, ਗੁਰੂ ਦੀ ਧੌਣ ਨੀਵੀਂ ਕਰਨ ਦੇ ਬਰਾਬਰ ਏ। ਸਿੱਖ ਦੇ ਅੰਦਰ ਗੁਰੂ ਵਸਦਾ ਏ, ਬਸ਼ਰਤ ਕਿ ਉਹ ਸਿੱਖ ਹੋਵੇ ਜ਼ਰੂਰ, ਅੰਮ੍ਰਿਤਧਾਰੀ ਸਿੰਘ ਜ਼ਰੂਰ ਹੋਵੇ, ਪੰਜ ਕਕਾਰਾਂ ਦਾ ਧਾਰਨੀ ਜ਼ਰੂਰ ਹੋਵੇ। ਤੇ ਜਿਹੜਾ ਗੁਰੂ ਸਾਨੂੰ ਵਾਰ-ਵਾਰ ਪੈਰ-ਪੈਰ ਦੇ ਉੱਤੇ ਆਜ਼ਾਦੀ ਦੇ ਨਾਲ ਜਿਊਣ ਦੀ ਗੱਲ ਕਹਿ ਰਿਹਾ ਹੋਵੇ, ਉਸ ਗੁਰੂ ਨੂੰ ਅਸੀਂ ਇੰਡੀਆ ਦੀਆਂ ਬੇੜੀਆਂ ਦੇ ਵਿੱਚ ਕੈਦ ਨਹੀਂ ਕਰਨਾ, ਚਾਹੇ ਉਹ ਖਾਲਸੇ ਦੇ ਰੂਪ 'ਚ ਹੀ ਹੋਵੇ।
ساڈے پرچارک کئی واری سٹیਜਾں توں بڑے عجیب جیہے پرچار کردے نیں۔ اوہ بے ایمانی چوں نہیں گے، دنیا اوہناں نوں بے ایمان کہن لگ پیندی کئی واری۔ میں اوہناں نوں بے ایمان نہیں کہندا، اوہ سچے سچے سکھ نیں، پر کئی واری بڑے عجیب جیہے پرچار دنیا دے وچ جیہڑے آ اوہ کیتے جاندے آ۔ جیویں اوہناں چ اک بڑا اہم جیہی گل کہی جاندی ہے کہ خالصے نے ساری دنیا ਤੇ ਰਾਜ ਕਰਨਾ، اس ਕਰਕੇ ਪੰਜਾਬ 'ਚ ਖਾਲਿਸਤਾਨ ਬਣਾਉਣ ਦੀ ਸ਼ਾਇਦ ਲੋੜ ਹੀ ਨਹੀਂ۔ ایہہ کہی جاندی آ، ਗਾਹੇ ਬਗਾਹੇ ਇਹ ਗੱਲਾਂ ਸਾਡੇ ਵਿੱਚ ਸੁੱਟੀਆਂ ਜਾਂਦੀਆਂ نیں۔ ਸਾਨੂੰ ਕਿਹਾ ਜਾਂਦਾ ਵੀ ਖਾਲਸੇ ਨੇ اک ਧਰਤੀ ਦੇ ਟੁਕੜੇ ਤੇ ਬੱਝਣਾ ਨਹੀਂਗਾ, ਜੇ ਅਸੀਂ ਤੇ ਖਾਲਸੇ ਬਣਨਾ ਹੈ ਤੇ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ ਆ। ایہہ ਗੱਲਾਂ ਸੁਣਨ ਵਾਲੇ ਨੂੰ ਬੜੀਆਂ ਵਧੀਆ ਲੱਗਦੀਆਂ ਵੀ ਵਾਕਿਆ ਯਾਰ ਗੱਲ ਸੱਚੀ ਹੈ, ਖਾਲਸੇ ਨੇ ਤੇ ਸਾਰੀ ਦੁਨੀਆ ਤੇ ਰਾਜ ਕਰਨਾ। ਪਰ ਯਾਦ ਰੱਖਿਓ, ਦੁਨੀਆ ਤੇ ਰਾਜ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਉੱਤੇ ਰਾਜ ਕਰਨਾ ਪੈਂਦਾ ਹੈ, اک ਧਰਤੀ ਦੇ ਟੁਕੜੇ ਤੇ ਰਾਜ ਕਰਨਾ ਪੈਂਦਾ ਹੈ। جے ਤੁਸੀਂ ਪਿੰਡ ਦੇ ਵਿੱਚ ਵਿਚਰਦੇ ਹੋਵੋ, ਇੱਥੇ ਚਲੋ ਤੁਸੀਂ, ਮੈਂ ਤੁਹਾਡੇ ਸ਼ਹਿਰ ਜਾਂ ਟਾਊਨ ਦੀ ਗੱਲ ਕਰ ਲੈਂਦਾ ਹਾਂ, ਤੁਹਾਡੇ ਕੋਲ ਆਪਣਾ ਘਰ ਕੋਈ ਨਾ ਹੋਵੇ ਤੇ ਦੁਨੀਆ 'ਚ ਦਗਮੇ ਮਾਰਦੇ ਫਿਰੀਏ ਵੀ ਅਸੀਂ ਤੇ ਸਾਰੇ ਕੈਨੇਡਾ ਤੇ ਜਾਂ ਸਾਰੇ ਬਰੈਂਪਟਨ ਤੇ ਰਾਜ ਕਰਨਾ, ਸਭ ਤੋਂ ਵੱਡਾ ਮੂਰਖ ਕੌਣ ਹੋਊਗਾ? ਅਸੀਂ ਕਿਸੇ ਦੇ ਗੁਲਾਮ ਹੋਈਏ, ਆਪਣਾ ਘਰ ਸਾਡੇ ਕੋਲ ਨਾ ਹੋਵੇ ਤੇ ਦੁਨੀਆ ਨੂੰ ਇਹ ਕਹਿੰਦੇ ਫਿਰੀਏ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ, ਤੇ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ। ਰਾਜ ਕਰਾਂਗੇ। ਰਾਜ ਦਾ ਮਤਲਬ ਇਹ ਨਹੀਂ ਆ ਵੀ ਸਾਰੀ ਦੁਨੀਆ ਸਾਡੇ ਕੰਟਰੋਲ 'ਚ ਹੋ ਜਾਣੀ ਆ। ਰਾਜ ਦਾ ਮਤਲਬ ਇਹ ਆ ਕਿ ਅਸੀਂ ਇਹੋ ਜਿਹਾ ਰਾਜ اک ਖਿੱਤੇ ਦੇ ਵਿੱਚ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰਾਂਗੇ, ਜਿਹਦੀ ਐਗਜ਼ਾਮਪਲ ਲੈ ਕੇ ਤੇ ਦੁਨੀਆ ਕਹੇਗੀ ਵੀ ਇਹੋ ਜਿਹਾ ਸਿਸਟਮ ਸਾਨੂੰ ਵੀ ਚਾਹੀਦਾ। ਸੋ ਮੈਂ ਤੁਹਾਨੂੰ ਬੜਾ ਨਿਮਾਣਾ ਸਿੱਖ ਹੋਣ ਦੇ ਨਾਤੇ ਬੇਨਤੀ ਕਰਦਾ ਹਾਂ ਕਿ ਆਪਣੇ ਨਿਆਰੇਪਨ ਨੂੰ ਜਿਹੜਾ ਆ ਉਹ ਤੁਸੀਂ ਬਰਕਰਾਰ ਰੱਖਿਓ। ਪੰਜਾਬ ਦੇ ਵਿੱਚ ਵੀ ਇਹ ਸੰਘਰਸ਼ ਐਵੇਂ ਚੱਲਦਾ, ਤੁਸੀਂ ਸਾਰੇ ਪੰਜਾਬ ਤੋਂ ਆਏ ਹੋ, ਇੱਥੇ ਵੀ ਤੁਸੀਂ ਉਸ ਸੰਘਰਸ਼ ਦੀ ਇੱਕ ਲੜੀ ਜਿਹੜੀ ਆ ਉਹਨੂੰ ਤੋਰੀ ਰੱਖਿਆ ਹੈ ਔਰ ਤੁਹਾਡੇ ਸਿਰੇ ਸਿਹਰਾ ਬੱਝਦਾ ਆ ਕਿ ਤੁਸੀਂ ਖਾਲਿਸਤਾਨ ਦੇ ਸੰਘਰਸ਼ ਦੀ ਪਹਿਚਾਨ ਨੂੰ ਇੰਟਰਨੈਸ਼ਨਲਾਈਜ਼ ਕੀਤਾ ਆ। ਇਹਦੇ 'ਚ ਕੋਈ ਸ਼ੱਕ ਨਹੀਂ ਆ ਵੀ ਜਦੋਂ ਸਾਡੇ ਲੋਕ ਅਜੇ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਸੀ ਆਏ ਬਹੁਤਾਤ ਦੇ ਵਿੱਚ, ਸਾਡੇ ਸਿੰਘ ਜਿਹੜੇ ਪੰਜਾਬ ਦੇ ਵਿੱਚ ਵਿਚਰਦੇ ਸੀ, ਉਹਨਾਂ ਨੇ ਵੀ ਇਸ ਸੰਘਰਸ਼ ਨੂੰ ਇੰਟਰਨੈਸ਼ਨਲਾਈਜ਼ ਕੀਤਾ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਕਦਮ ਕੋਈ ਵੀ ਚੁੱਕਣੇ ਪਏ ਹੋਣ। ਸੋ ਉਦੋਂ ਵੀ ਖਾਲਿਸਤਾਨ ਦੀ ਗੱਲ, ਜਦੋਂ ਇੰਡੀਆ ਦੀਆਂ ਮੇਨ ਅਖਬਾਰਾਂ ਫਰੰਟ ਪੇਜ ਦੇ ਉੱਤੇ ਖਾਲਿਸਤਾਨ ਦਾ ਸ਼ਬਦ ਲਿਖਦੀਆਂ ਸੀ ਤੇ ਇਹਦਾ ਮਤਲਬ ਇੰਗਲਿਸ਼ ਦੀਆਂ ਅਖਬਾਰਾਂ ਖਾਸ ਤੌਰ ਦੇ ਉੱਤੇ, ਤੇ ਇਹ ਗੱਲ ਮੰਨੀ ਗਈ ਹੈ ਕਿ ਉਹ ਸਾਡਾ ਸੰਘਰਸ਼ ਇੰਟਰਨੈਸ਼ਨਲਾਈਜ਼ ਹੋਇਆ ਸੀ। ਔਰ ਉਸੇ ਹੀ ਸੰਘਰਸ਼ ਦੇ ਵਿੱਚੋਂ ਜਿਹੜੇ ਬਾਈ ਪ੍ਰੋਡਕਟ ਅੱਗੇ ਨਿਕਲੇ ਨੇ ਜਾਂ ਪ੍ਰੋਡਕਟ ਅੱਗੇ ਨਿਕਲੇ ਨੇ, ਉਹ ਅਸੀਂ ਸਾਰੇ ਹਾਂ। ਤੇ ਸਾਡੇ ਉਸੇ ਹੀ ਸੰਘਰਸ਼ ਦੀ ਦੇਣ ਤੁਹਾਡੀ ਧਰਤੀ ਦਾ ਅਨਮੋਲ ਹੀਰਾ ਭਾਈ ਹਰਦੀਪ ਸਿੰਘ ਨਿੱਝਰ ਸੀ, ਜਿਹਨੂੰ ਇੰਡੀਆ ਨੇ ਸਾਥੋਂ ਖੋਹਿਆ ਆ।
اور جدن بھائی ہردیپ سنگھ نجر دی شہادت ਹੁੰਦੀ ਆ، ویکھو، چاہے ਪੰਜਾਬ 'ਚ ਕੋਈ ਘਟਨਾ ਵਾਪਰੇ، ਤੁਹਾਡਾ ਦਿਲ ਇੱਥੇ ਦੁਖਦਾ ਹੈ، ਤੇ ਜਿਹੜੀ ਘਟਨਾ ਕੋਈ ਇਹੋ ਜਿਹੀ ਇੱਥੇ ਵਾਪਰਦੀ ਹੈ ਤੇ ਜਿੰਨਾ ਦਰਦ ਤੁਹਾਨੂੰ ਪੰਜਾਬ ਦਾ ਆਉਂਦਾ ਹੈ, ਇੱਕ ਸਿੱਖ ਭਰਾ ਹੋਣ ਦੇ ਨਾਤੇ ਸਾਨੂੰ ਪੰਜਾਬ 'ਚ ਵੀ ਓਨਾ ਹੁੰਦਾ। ਐਵੇਂ ਨਹੀਂ ਆ ਵੀ ਤੁਹਾਡੇ ਇੱਥੇ ਕੋਈ ਘਟਨਾ ਵਾਪਰੀ ਆ ਤੇ ਅਸੀਂ ਪੰਜਾਬ ਦੇ ਵਿੱਚ ਆਰਾਮ ਨਾਲ ਬੈਠੇ ਆ, ਜਾਂ ਜੇ ਪੰਜਾਬ 'ਚ ਕੋਈ ਘਟਨਾ ਵਾਪਰੀ ਆ ਤੇ ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹੋ। ਐਵੇਂ ਕੁਝ ਨਹੀਂ ਆ। ਸਾਡੇ ਵਿੱਚ ਇੱਕ ਸਾਂਝ ਬਣਾਈ ਆ ਗੁਰੂ ਨੇ, ਸਾਨੂੰ ਇੱਕ ਸ਼ਬਦ ਦੇ ਰਾਹੀਂ ਜੋੜਿਆ ਆ ਆਪਸ ਦੇ ਵਿੱਚ। ਈਵਨ ਜਿਹੜਾ ਸਿੱਖ ਜੈਨੋਸਾਈਡ ਦੀ, ਅਸੀਂ ਆਪਣੀ ਨਸਲਕੁਸ਼ੀ ਦੀ ਗੱਲ ਕਰਦੇ ਆ, ਜੇ ਉਹਨੂੰ ਵੇਖਿਆ ਜਾਵੇ ਤੋੜ ਕੇ ਤੇ ਉਹ ਸਰੀਰ ਚਲੇ ਗਏ ਨੇ, ਪਰ ਉਹ ਅੱਜ ਵੀ ਅਸੀਂ ਉਹਨਾਂ ਦੀ ਪੀੜ ਮਹਿਸੂਸ ਕਰਦੇ ਹਾਂ। ਉਹ ਕਾਹਦੇ ਨਾਲ ਆ? ਉਹ ਸਾਡੀ ਤੰਦ ਆ ਸਾਡੀ ਕੌਮ ਦੀ, ਸਾਡਾ ਇੱਕ ਕੌਮੀ ਘਰ ਦੀ, ਸਾਡੇ ਸਿੱਖ ਹੋਣ ਦੀ। ਸੋ ਉਹ ਤੰਦ ਸਾਡੀ ਵਿਦੇਸ਼ਾਂ ਦੀ ਧਰਤੀ ਤੇ ਪੰਜਾਬ ਦੀ ਧਰਤੀ ਦੀ ਅੱਜ ਵੀ ਜੁੜੀ ਪਈ ਆ। ਜਦੋਂ ਇਹ ਜਿਹੜੀਆਂ ਹੁਣ ਇੰਟਰਨੈਸ਼ਨਲ ਕਿਲਿੰਗਸ ਹੋਈਆਂ ਨੇ, ਜਿਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਨਾਮ ਵੀ ਦਿੱਤਾ ਗਿਆ ਆ, ਜਿਹਨੂੰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਵੀ ਕਿਹਾ ਗਿਆ ਆ, ਜਿਹਨੂੰ ਤੁਸੀਂ ਕੋਈ ਵੀ ਨਾਮ ਦੇ ਲਓ, ਉਹ ਦਿੱਤਾ ਗਿਆ। ਉਹ ਜਦੋਂ ਪਹਿਲੀ ਹੋਈ, ਹਾਲਾਂਕਿ ਉਹ ਤੋਂ ਪਹਿਲਾਂ ਵੀ ਸਲੋਲੀ ਚੱਲਦਾ ਪਿਆ ਸੀ, ਪਰ ਜਿਸ ਤੋਂ ਬਾਅਦ ਲਾਈਮਲਾਈਟ ਦੇ ਵਿੱਚ ਗੱਲ ਆਈ ਕਿ ਇਹਨਾਂ ਹੀ ਦਿਨਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਨੂੰ ਗੋਲੀਆਂ ਮਾਰ ਕੇ ਲਾਹੌਰ ਦੇ ਵਿੱਚ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਆ। ਜਿੱਦਣ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਆ, ਤੁਸੀਂ ਉਹਨਾਂ ਤੋਂ ਅਗਲੇ ਦਿਨ ਦੀਆਂ ਅਖਬਾਰਾਂ ਜਾਂ ਪੰਜਾਬ ਦੀਆਂ ਐਕਟੀਵਿਟੀਆਂ ਖੋਲ੍ਹ ਕੇ ਵੇਖਿਓ। ਜੇਹੜੇ ਪੰਜਾਬ ਦੇ ਚੇਤੰਨ ਲੋਕ ਸੀਗੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਫਲਾਣੇ ਗੈਂਗਸਟਰ ਨੇ ਮਾਰਤਾ ਜਾਂ ਕਿਹੜੀ ਲੜਾਈ ਹੋਈ ਜਾਂ ਕਿਹੜੀ ਨਹੀਂ ਹੋਈ। ਉਹਨਾਂ ਇੱਕ ਸ਼ਬਦ ਵਰਤਿਆ ਕਿ ਹਿੰਦੁਸਤਾਨ ਦੀ ਹਕੂਮਤ ਨੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਹੈ। ਔਰ ਕਿਉਂਕਿ ਸਟੇਟ ਨੇ ਆਪਣੇ ਪੱਤੇ ਖੇਡੇ ਨੇ, ਉਹਨੇ ਕਿਸੇ ਨੇ ਬਣਾਇਆ ਜੀ, ਮਤਲਬ ਗੈਂਗਸਟਰਸ ਦੀ ਲੜਾਈ ਆ, ਆਪਣੀ ਪਰਸਨਲ ਲੜਾਈ ਆ, ਗੁਰਦੁਆਰਿਆਂ ਦੀ ਲੜਾਈ ਆ। ਈਵਨ ਭਾਈ ਨਿੱਜਰ ਵਾਰੀ ਵੀ ਇਹ ਪੱਤੇ ਖੇਡੇ ਗਏ ਨੇ ਪੰਜਾਬ ਦੇ ਵਿੱਚ ਵੀ ਜੀ ਉੱਥੇ ਦੀ ਇੰਟਰਨਲ ਕਨਫਲਿਕਟ ਆ ਕਮੇਟੀਜ਼ ਦਾ, ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲੀਆਂ ਨੇ। ਪਰ ਨਹੀਂ, ਅਸੀਂ ਇਸ ਗੱਲ ਬਾਰੇ ਸਾਫ਼ ਸੀ ਕਿ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਇੰਡੀਅਨ ਸਟੇਟ ਨੇ ਕੀਤੀ ਆ। ਉਹ ਤੋਂ ਬਾਅਦ ਮਹੀਨਾ ਨਹੀਂ ਬੀਤਿਆ, 1.5 ਮਹੀਨੇ ਦੇ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੀ ਖਬਰ ਆ ਜਾਂਦੀ। 18 ਜੂਨ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਆ। ਤੇ ਉਦੋਂ ਬਾਅਦ ਵੀ ਜਿਹੜੀਆਂ ਪੰਜਾਬ ਦੇ ਉੱਤੇ ਐਕਟੀਵਿਟੀਜ਼ ਹੋਈਆਂ ਨੇ, ਉਹਦੇ ਵਿੱਚ ਅਸੀਂ ਕਿਹਾ ਕਿ ਇਹਦੇ ਵਿੱਚ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਦਾ ਹੱਥ ਆ। ਅਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ, ਪਰ ਪੰਜਾਬ ਦੇ ਲੋਕਾਂ ਨੇ ਇਹ ਕਿਹਾ। ਔਰ ਜੇ ਤੁਹਾਨੂੰ ਯਾਦ ਹੋਵੇ ਤੇ 18 ਜੂਨ ਨੂੰ ਇਹਨਾਂ ਦੀ ਸ਼ਹਾਦਤ ਹੁੰਦੀ ਆ, 1 ਜੁਲਾਈ ਦਾ ਪੰਜਾਬ ਦੇ ਵਿੱਚ ਅਸੀਂ ਰਾਅ ਦੇ ਖਿਲਾਫ ਪ੍ਰੋਟੈਸਟ ਕੀਤਾ ਆ, ਜਿਹਦੀ ਗੱਲ ਬਾਅਦ ਵਿੱਚ ਸਤੰਬਰ ਦੇ ਵਿੱਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਆਪਣੀ ਪਾਰਲੀਮੈਂਟ ਦੇ ਵਿੱਚ ਕਹਿੰਦਾ ਹੈ ਕਿ ਇੰਡੀਅਨ ਇੰਟੈਲੀਜੈਂਸ ਦਾ ਹੱਥ ਆ। ਸੋ ਮੈਂ ਇਹ ਨਹੀਂ ਆ ਵੀ ਮੈਂ ਇਹ ਗੱਲ ਅੱਗੇ ਦੱਸਾਂਗਾ ਵੀ ਸਾਡੇ ਵਿੱਚ ਇਹ ਗੱਲ ਆਈ ਕਿੱਥੋਂ ਆ। ਸੋ ਉਹਦੇ ਉੱਤੇ ਮੋਹਰ ਲੱਗੀ, ਜਿਹੜੀ ਗੱਲ ਅਸੀਂ ਬਿਨਾਂ ਆਪਣੀਆਂ ਇੰਟੈਲੀਜੈਂਸ ਏਜੰਸੀਆਂ ਤੋਂ ਕੀਤੀ। ਉਸ ਤੋਂ ਬਾਅਦ ਪਿਛਲੇ ਸਾਲ ਦਸੰਬਰ ਦੇ ਵਿੱਚ بٹھنڈے دی دھرتی دے اتے پروگرام کیتا گیا بندی سنگھاں نوں لے کے، اور ایہہ جیہڑیاں کلنگز ہوئیاں، جیہڑے شہید ہوئے نیں، ایہناں نوں لے کے۔ اوہدے وچ میں اپنے ہتھ دے وچ پھڑ کے اک پلے کارڈ تے اک فوٹو پھڑی، تہاڈے چوں جے کسے نے ویکھی ہووے۔ اوہ فوٹو سی سامنت گوئل دی، جیہڑا اودوں دا راء دا چیف سی۔ تے ایہہ گل کہی سی بئی اس بندے دا ایہدے وچ ہتھ آ، ایہدی انوالومنٹ آ۔ تے اوہ گل جیہڑی ہن رپورٹ ایتھے چھپی آ، اوہدے وچ آ گئی، اوہدے سامنت گوئل دا نام آیا آ بئی ایہہ وی وچ انوالوڈ رہیا آ اوہ سارے پراسیس دے وچ۔ بھائی ہردیپ سنگھ جیہڑا، بھائی پنوں والا جیہڑا کیس آ سارا، اوہدی جیہڑی رپورٹ آئی آ، اوہدے وچ اوہدا ناں آیا آ۔ CC1 تے CC2 دے جیہڑا وچ گل آئی، اوہدے چوں سامنت گوئل دا ناں وی آؤندا آ بئی ایہہ وی وچ آ، ان لوپ آ۔ سو مطلب بئی ایہہ گلاں آئیاں کتھوں نیں؟ سانوں کوئی پنجاب بیٹھیاں نوں الٰہی الہام نہیں ہویا۔ اسیں انڈین سٹیٹ دے کم کرن دے طریقے ویکھے نیں بئی اوہ کم کیویں کردی آ۔ اسیں اوہدے پینتڑے ویکھے نیں۔ اوہ بہت ورلے نیں جنہاں نوں الٰہی الہام ہوندے نیں، بٹ اوہ بہت ورلے نیں۔ اسیں اوہناں دے وچوں نہیں گے بئی میں تہانوں کہواں کہ اسیں سنت مہاں پرش آں تے سانوں پہلاں ہی پتہ لگ جاندا۔ نہیں، سانوں جے ایہہ چیزاں پتہ لگدیاں نیں تے اوہدا اکو ہی کارن آ بئی اسیں اپنی موومنٹ نوں سیریسنیس دے نال ویکھدے آں تے جتھے اپنیاں کمیاں تے اپنی طاقت نوں پہچاندے آں، اوتھے دشمن دی طاقت نوں وی پہچاندے آں، دشمن دے کم کرن دے طریقے نوں پہچاندے آں۔ اوہدے وچ اسیں ایہہ گل کہی بئی انڈیا تے انڈیا دی راء ایجنسی ایہدے وچ انوالوڈ آ۔ سو میں اپنے لوکاں نوں ایہہ اپیل کرنی چاہندا ہاں کہ جتھے اسیں اپنے قومی گھر خالصتان دا جھنڈا موڈھیاں تے چکیا آ، ایہہ جھنڈے ضروری نیں، ایہناں توں بناں گل نہیں بننی۔ پنجاب دے وچ سانوں کئی واری کہہ دیندے نیں سیانے جیہڑے کتاباں زیادیاں پڑھدے نیں بئی جھنڈے چکیاں تے نعرے لایاں کوئی گل نہیں بندی۔ پر میں اوہناں نوں اک گل کہی سی بئی جدوں تک خالصتان دا جھنڈا آفیشلی اسیں اپنیاں سرکاری عمارتاں دے اتے پنجاب دے وچ جھلا نہیں دیندے، اودوں تک گھٹو گھٹ ایہہ ساڈے موڈھیاں تے ضرور جھولدا رہنا چاہیدا۔ دنیا ساڈی کہندی جھنڈے کاہلئی چک لئے نیں۔ یار، ایہناں نوں سمجھ نہیں آؤندی، دنیا چ لڑائی جھنڈے دی ہوندی اے۔ آ میں تہاڈے کینیڈا دے وچ آ کے اک چیز ہور جیہڑی نوٹ کیتی آ، تسیں ویکھو، ایتھے بھاویں کسے کمپنی نے جھنڈا لایا اپنا، اوہدے نال کینیڈا دا جھنڈا لگا اے۔ ایون ایتھے دی سٹیٹ نے، ایتھے دی پروونس نے، اوہناں دا اپنا جھنڈا وی لگا، میں ویکھیا بئی اوہ وی لگا آ۔ ساری دنیا چ لڑائی تے جھنڈے دی آ۔ امریکہ چن تے جاندا اے تے اوتھے جا کے کی چڑھاؤندا آ؟ اپنا سنودھان تھوڑی رکھ کے آؤندا۔ اوتھے جا کے کی چڑھاؤندا آ اوہ؟ نشانی کی چھڈ کے آؤندا آ؟ اپنا جھنڈا۔ سو ایہہ جھنڈے خالصتان دے تہاڈے موڈھیاں توں تھلے نہیں ہونے چاہیدے، ایہدی عزت رکھو۔
پر ایہدے ਨਾਲ ਨਾਲ ਇਸ ਮੂਵਮੈਂਟ ਦੀ ਸੀਰੀਅਸਨੈਸ ਨੂੰ ਸਮਝੋ। ایہہ کلے جھنڈیاں ਨਾਲ ਵੀ ਕਾਮਯਾਬ ਨਹੀਂ ہونی۔ میں ਪਹਿਲਾਂ ਗੱਲ کہہ تی، ਜੇ ਮੈਂ ਇਹ ਗੱਲ ਪਹਿਲਾਂ ਕਹਿੰਦਾ ਤਾਂ ਦੁਨੀਆ ਨੇ ਨੈਗੇਟਿਵ ਲੈ ਜਾਣੀ ਵੀ ਸ਼ਾਇਦ ਇਹ ਝੰਡਿਆਂ ਦੇ ਖਿਲਾਫ ਆ। ਨਹੀਂ, ਇਹਨਾਂ ਝੰਡਿਆਂ ਦੇ ਨਾਲ ਨਾਲ ਸਾਡੇ ਅੰਦਰ ਦੇ ਝੰਡੇ ਜੇਹੜੇ ਉਹ ਵੀ ਬੁਲੰਦ ਹੋਣੇ ਚਾਹੀਦੇ ਨیں। ਸਾਡੇ ਅੰਦਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਖਾਲਿਸਤਾਨ ਲੈਣਾ ਕਿਵੇਂ ਆ ਤੇ ਲੈਣਾ ਕਿਹਦੇ ਕੋਲੋਂ ਆ ਤੇ ਲੜਨਾ ਕਿਵੇਂ ਆ। ਦੁਨੀਆ ਦੇ ਵਿੱਚ ਇੱਕ ਕਹਾਵਤ ਹੈ ਇੱਥੇ ਤੁਹਾਡੇ, ਹਾਲਾਂਕਿ ਉਹ ਅੰਗਰੇਜ਼ੀ ਦੀ ਆ, ਉਹ ਕਹਿੰਦੇ ਨੇ ਵੀ ਜੇ ਤੁਸੀਂ ਦੁਸ਼ਮਣ ਨੂੰ ਇਹ ਸਮਝ ਕੇ ਨਾ ਲੜੋ ਕਿ ਉਹ ਤਗੜਾ ਬੜਾ ਆ, ਤੇ ਤੁਸੀਂ ਕਾਇਰ ਹੋ। ਵੀ ادھے ਸਾਡੇ ਪੰਜਾਬੀ ਮੈਂ ਸਿੱਖ ਵੇਖੇ ਨੇ, ਉਹ ਕਹਿੰਦੇ ਜੀ ਇੰਡੀਆ ਬਹੁਤ ਤਗੜਾ ਹੋ ਗਿਆ, ਇਹਨਾਂ ਦੇ ਕੋਲੋਂ ਤੁਹਾਡੇ ਕੋਲ ਖਾਲਿਸਤਾਨ ਨਹੀਂ ਲਿਆ ਜਾਣਾ, ਤੇ ਇਸ ਕਰਕੇ ਛੱਡੋ ਖਾਲਿਸਤਾਨ ਦੀ ਲੜਾਈ। ਇਹ ਕਾਇਰਤਾ ਆ। ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਲੈਣਾ ਸਾਡੀ ਦੁਸ਼ਮਣੀ ਆ, ਸੌਰੀ, ਸਾਡੀ ਬੇਵਕੂਫੀ ਆ। ਦੁਸ਼ਮਣ ਨੂੰ ਮਜ਼ਬੂਤ ਸਮਝ ਕੇ ਉਹਦੇ ਨਾਲ ਲੜਨਾ ਨਾ ਕਾਇਰਤਾ ਆ, ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਕੇ ਬਿਨਾਂ ਸੋਚੇ ਸਮਝੇ ਲੜਨਾ ਇਹ ਬੇਵਕੂਫੀ ਆ। ਨਾ ਅਸੀਂ ਕਾਇਰ ਆਂ ਤੇ ਨਾ ਅਸੀਂ ਬੇਵਕੂਫ ਆਂ। ਅਸੀਂ ਦੁਨੀਆ ਦੇ ਵਿੱਚ ਜੇ ਰਾਜ ਕਾਇਮ ਕਰਨਾ ਆ ਤੇ ਉਹਦੇ ਵਿੱਚ ਸਾਡੀ ਸੀਰੀਅਸਨੈਸ ਸਾਨੂੰ ਜੇਹੜੀ ਉਹ ਝਲਕਾਉਣੀ ਪਏਗੀ। ਸੋ ਮੈਂ ਤੁਹਾਡੇ ਤੋਂ, ਖਾਸ ਤੌਰ ਤੇ ਨੌਜਵਾਨਾਂ ਤੋਂ ਇਹ ਆਸ ਕਰਦਾ ਹਾਂ, ਕਿਉਂਕਿ ਮੈਂ ਨੌਜਵਾਨਾਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਵੀ ਇਹ ਟ੍ਰੈਂਡ ਵੇਖਿਆ ਆ ਕਿ ਉਹ ਮੂਵਮੈਂਟ ਦੇ ਪ੍ਰਤੀ ਸੀਰੀਅਸ ਨਹੀਂ ਹੋ ਰਹੇ ਅਜੇ। ਉਹ ਨਾਅਰੇ ਮਾਰ ਰਹੇ ਨੇ, ਖਾਲਿਸਤਾਨ ਜਿੰਦਾਬਾਦ ਸਾਰਿਆਂ ਤੋਂ ਉੱਚੀ ਕਹਿੰਦੇ ਨੇ, ਅੰਦਰ ਦੀ ਪੀੜ ਜੇਹੜੀ ਆ ਸੜਕਾਂ ਤੇ ਰੱਖਦੇ ਨੇ, ਪਰ ਉਸ ਮੂਵਮੈਂਟ ਦੀ ਗਹਿਰਾਈ ਨੂੰ ਅਜੇ ਉਹ ਸਮਝ ਨਹੀਂ ਪਾ ਰਹੇ। ਸੋ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਦੁਨੀਆ ਦੇ ਵਿੱਚ ਜਿੰਨੀਆਂ ਮੂਵਮੈਂਟਸ ਚੱਲੀਆਂ ਨੇ ਆਜ਼ਾਦੀ ਦੀਆਂ, ਕਦੀ ਕੋਈ ਇੱਕ ਰਸਤੇ ਨਹੀਂ ਚੱਲੀ। ਅਸੀਂ ਕੀ ਕਰਦੇ ਆਂ ਵੀ ਜਿਹੜਾ ਮੇਰੇ ਰਾਹ ਦੇ ਨਾਲ ਨਹੀਂ ਸਹਿਮਤ, ਸਿੱਧਾ ਠੱਪਾ ਮਾਰਦੇ ਆਂ ਵੀ ਇਹ ਸਰਕਾਰੀ ਹੈ। ਜੇ ਮੰਨ ਲਓ ਵੀ ਦੋ ਰਾਹ ਨੇ ਮੂਵਮੈਂਟ ਨੂੰ ਲੜਨ ਦੇ, ਇੱਕ ਬੰਦਾ ਆ ਉਹ ਵੋਟਾਂ ਦੇ ਰਾਹੀਂ ਮੂਵਮੈਂਟ ਨੂੰ ਲੜਨਾ ਚਾਹੁੰਦਾ, ਦੂਸਰਾ ਬੰਦਾ ਆ ਉਹ ਵੋਟਾਂ ਤੋਂ ਬਾਹਰ ਰਹਿ ਕੇ ਲੜਨਾ ਚਾਹੁੰਦਾ ਆ। ਜੇਹੜਾ ਤੇ ਬੰਦਾ ਵੋਟਾਂ ਪਾਉਣਾ ਚਾਹੁੰਦਾ ਆ, ਵੋਟਾਂ ਦੇ ਰਾਹੀਂ ਲੜਨਾ ਚਾਹੁੰਦਾ ਆ, ਉਹ ਸਿੱਧਾ ਠੱਪਾ ਲਾ ਦਿੰਦਾ ਵੀ ਜੇਹੜੇ ਵੋਟਾਂ ਦੇ ਵਿੱਚ ਨਹੀਂ ਆਉਂਦੇ, ਇਹ ਤੇ ਸਰਕਾਰੀ ਨੇ, ਇਹ ਸਰਕਾਰ ਦੇ ਹੱਥ 'ਚ ਖੇਡਦੇ ਨੇ। ਜੇਹੜਾ ਮੇਰੇ ਵਰਗਾ ਵੋਟਾਂ ਤੋਂ ਬਾਹਰ ਰਹਿਣਾ ਚਾਹੁੰਦਾ ਆ, ਉਹ ਸਿੱਧਾ ਠੱਪਾ ਮਾਰਦਾ ਵੀ ਜੇਹੜੇ ਵੋਟਾਂ ਦੇ ਵਿੱਚ ਖੜ੍ਹ ਗਏ ਨੇ, ਇਹ ਸਰਕਾਰੀ ਨੇ। ਕੋਈ ਸਰਕਾਰੀ ਨਹੀਂ ਗਾ, ਸਾਰੇ ਅਸੀਂ ਇੱਕ ਦੂਸਰੇ ਦੇ ਪੂਰਕ ਆਂ। ਜਿਹਨੂੰ ਜੇਹੜਾ ਪੈਂਤੜਾ ਮਨਜ਼ੂਰ ਆ ਅਪਣਾਓ, ਜੇਹੜਾ ਜੋ ਕੰਮ ਕਰਨਾ ਕਰੋ, ਬਟ ਇੱਕ ਚੀਜ਼ ਨਹੀਂ ਬਦਲਣੀ ਚਾਹੀਦੀ, ਇੱਕ ਚੀਜ਼ ਦੇ ਉੱਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਉਹ ਆ ਸਾਡਾ ਨਿਸ਼ਾਨਾ ਖਾਲਿਸਤਾਨ। ਇਹਦੋਂ ਜੇ ਕੰਪਰੋਮਾਈਜ਼ ਕਰਾਂਗੇ, ਇਹਦੇ ਵਿੱਚ ਕੰਪਰੋਮਾਈਜ਼ੇਸ਼ਨ ਕਿੱਥੇ ਆਉਂਦੀ ਆ ਫਿਰ? ਉਹ ਆਉਂਦੀ ਆ ਜਦੋਂ ਤੁਸੀਂ ਆਪਣੀ ਮੰਜ਼ਿਲ ਨੂੰ ਛੋਟਿਆਂ ਕਰ ਲੈਂਦੇ ਹੋ, ਖਾਲਿਸਤਾਨ ਦੀ ਮੰਜ਼ਿਲ ਨੂੰ ਛੱਡ ਕੇ ਤੇ ਵੱਧ ਅਧਿਕਾਰਾਂ ਤੇ ਲੜਨ ਲੱਗ ਪੈਂਦੇ ਹੋ। ਵੱਧ ਅਧਿਕਾਰਾਂ ਦੀ ਲੜਾਈ ਸਾਡੀ ਸੀ, ਪਰ ਉਹ 84 ਤੋਂ ਪਹਿਲਾਂ ਤੱਕ ਹੀ। ਜਦੋਂ ਭਾਰਤੀ ਹਕੂਮਤ ਨੇ ਆਪਣਾ ਤਿਰੰਗਾ ਆਪਣੇ ਟੈਂਕਾਂ ਤੇ ਲਾ ਕੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਤੇ ਜਿੱਦਣ ਸਾਡੇ ਹਜ਼ਾਰਾਂ ਨੌਜਵਾਨ ਪਿਛਲੇ 15 ਸਾਲਾਂ ਦੇ ਵਿੱਚ ਉਸ ਮੂਵਮੈਂਟ ਤੋਂ ਬਾਅਦ ਸ਼ਹੀਦ ਕਰਤੇ, ਉਸ ਤੋਂ ਬਾਅਦ ਸਾਡੀ ਲੜਾਈ ਹੁਣ ਵੱਧ ਅਧਿਕਾਰਾਂ ਦੀ ਨਹੀਂ ਗੀ। ਹੁਣ ਸਾਨੂੰ ਵੱਧ ਅਧਿਕਾਰ ਨਹੀਂ ਚਾਹੀਦੇ। 84 ਤੋਂ ਪਹਿਲਾਂ ਸ਼ਾਇਦ ਮੰਗਾਂ ਮੰਨੀਆਂ ਹੁੰਦੀਆਂ ਤੇ ਗੱਲ ਵੱਖਰੀ। ਹੁਣ ਸਾਡੀ ਲੜਾਈ ਸੰਪੂਰਨ ਪ੍ਰਾਪਤੀ ਦੀ ਆ।
And came
ਸੋ اپنی جیہڑی ਲੜਾਈ ਆ, ਉਹਨੂੰ ਹੁਣ ਜਿਹੜਾ ਆ ਅਸੀਂ ਇਸ ਗੱਲ ਦੇ ਉੱਤੇ ਬਿਲਕੁਲ ਨਹੀਂ ਲਿਆਉਣਾ ਕਿ ਸਾਨੂੰ ਵੱਧ ਅਧਿਕਾਰ ਦਿੱਤੇ ਜਾਣ ਜਾਂ ਸਾਨੂੰ ਚੰਡੀਗੜ੍ਹ ਦੇ ਦਿਓ ਜਾਂ ਸਾਨੂੰ ਪੰਜਾਬੀ ਬੋਲਦੇ ਇਲਾਕੇ ਦੇ ਦਿਓ ਜਾਂ ਸਾਡਾ ਪਾਣੀ ਸਾਨੂੰ ਦੇ ਦਿਓ। ਅਸੀਂ ਇਹ ਸਾਰਾ ਕੁਝ ਲਵਾਂਗੇ, ਛੱਡਣਾ ਨਹੀਂਗਾ, ਪਰ ਹੁਣ ਇਹ ਸਾਰਾ ਕੁਝ ਖਾਲਿਸਤਾਨ ਦੇ ਵਿੱਚੋਂ ਮਿਲੇਗਾ। ਹੁਣ ਅਸੀਂ ਆਪਣੇ ਦਰਿਆਵਾਂ ਦਾ ਬੰਨ੍ਹ ਜਿਹੜਾ ਆ, ਉਹ ਓਦਣ ਮਾਰਾਂਗੇ ਜਿੱਦਣ ਅਸੀਂ ਖਾਲਿਸਤਾਨ ਦਾ ਝੰਡਾ ਪੰਜਾਬ ਦੇ ਵਿੱਚ ਲਾ ਲਾਂਗੇ। ਅਸੀਂ ਪੰਜਾਬੀ ਬੋਲਦੇ ਇਲਾਕੇ ਓਦਣ ਆਪਣੇ ਕਰਾਂਗੇ ਜਿੱਦਣ ਖਾਲਿਸਤਾਨ ਜਿਹੜਾ ਆ ਬਰਾਬਰ ਦੇ ਉੱਤੇ ਦੁਨੀਆ ਦੇ ਵਿੱਚ ਹੋਂਦ ਦੇ ਵਿੱਚ ਆਊਗਾ। ਅਸੀਂ ਆਪਣੀ ਕਿਸਾਨੀ ਓਦਣ ਬਚਾ ਪਾਵਾਂਗੇ ਜਿੱਦਣ ਖਾਲਿਸਤਾਨ ਹੋਂਦ ਦੇ ਵਿੱਚ ਆਏਗਾ। ਇਹ ਸਾਰੀਆਂ ਮੁਸੀਬਤਾਂ ਦਾ ਹੱਲ ਸਿਰਫ ਤੇ ਸਿਰਫ ਸਾਡੀ ਆਜ਼ਾਦੀ ਦੇ ਵਿੱਚ ਪਿਆ। ਜੇ ਇਹਨਾਂ ਮੁਸੀਬਤਾਂ ਦਾ ਹੱਲ ਅੱਜ ਤੱਕ ਹੋਣਾ ਹੁੰਦਾ ਭਾਰਤੀ ਸਿਸਟਮ ਦੇ ਵਿੱਚੋਂ ਤੇ ਹੋ ਜਾਣਾ ਸੀ। ਜੇ ਕਿਸਾਨਾਂ ਦੇ ਹੱਲ ਚੰਗੇ ਹੋਣੇ ਹੁੰਦੇ, ਜੇ ਕਿਸਾਨਾਂ ਦੀ ਸਿਚੁਏਸ਼ਨ ਬੈਟਰ ਹੋਣੀ ਹੁੰਦੀ ਤੇ ਹੁਣ ਨੂੰ ਹੋ ਜਾਣੀ ਸੀ। ਜੇ ਉਹਨਾਂ ਨੇ ਚੰਡੀਗੜ੍ਹ ਤੁਹਾਨੂੰ ਦੇਣਾ ਹੁੰਦਾ, ਹੁਣ ਨੂੰ ਦੇ ਦੇਣਾ ਸੀ। ਜੇ ਤੁਹਾਡੇ ਪਾਣੀ ਉਹਨਾਂ ਲੁੱਟਣੇ ਬੰਦ ਕਰਨੇ ਹੁੰਦੇ ਤੇ ਹੁਣ ਨੂੰ ਬੰਦ ਕਰ ਦੇਣੇ ਸੀ। ਪਰ ਇਹਨਾਂ ਸਾਰਿਆਂ ਦੇ ਉੱਤੇ ਉਹ ਪਕੜ ਦਿਨੋਂ ਦਿਨ ਹੋਰ ਮਜ਼ਬੂਤ ਕਰਦੇ ਜਾ ਰਹੇ ਆ। ਕਿਉਂ? ਕਿਉਂਕਿ ਉਹਨਾਂ ਦੀ ਨੀਅਤ ਮੈਲੀ ਆ। ਤੇ ਹੁਣ ਅਸੀਂ ਆਪਣੇ ਨਿਸ਼ਾਨੇ ਨੂੰ ਨਿੱਕਾ ਕਰਕੇ ਉਹਨਾਂ ਦੀ ਮੈਲੀ ਨੀਅਤ ਤੇ ਮੋਹਰ ਨਹੀਂ ਲਾਉਣੀ। ਸੋ ਸਾਡਾ ਨਿਸ਼ਾਨਾ ਸਾਡੇ ਕੌਮੀ ਘਰ ਦੀ ਪ੍ਰਾਪਤੀ ਹੋਣਾ ਚਾਹੀਦਾ। ਹੁਣ ਉਹ ਹੋਵੇ ਕਿਵੇਂ? ਉਹਦੇ ਵਿੱਚ ਸਿੱਖ ਡਾਇਸਪੋਰਾ ਤੇ ਪੰਜਾਬ ਦੇ ਵਿੱਚ ਬੈਠੇ ਜਿਹੜੇ ਅਸੀਂ ਲੋਕ ਆ, ਸਾਡੀ ਸਾਰਿਆਂ ਦੀ ਬਰਾਬਰ ਦੀ